ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਇਹ ਵੀਡੀਓ ਨੂੰ ਪਲੀਜ਼ ਧਿਆਨ ਨਾਲ ਵੀ ਸੁਣਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ ਜੀ। ਪਹਿਲਾਂ ਸਾਡਾ ਨੰਬਰ ਤੁਸੀਂ ਸ਼ੇਅਰ ਕਰ ਦਿਓ। ਨੰਬਰ ਸਾਡਾ ਹੈਗਾ ਬਿਆਸੀ ਅੱਠ ਸੌ ਅਠਤਾਲੀ ਤੇ ਟ੍ਰਿਪਲ ਜ਼ੀਰੋ ਇਕਹੱਤਰ ਆ ਜੀ। ਇਹ ਨੰਬਰ ਤੇ ਤੁਸੀਂ ਸਾਨੂੰ Call ਕਰ ਸਕਦੇ ਹੋ, ਸਤਾਨਵੇਂ ਅੱਠ ਸੌ ਤਿੰਨ ਟ੍ਰਿਪਲ ਜ਼ੀਰੋ ਇਕਹੱਤਰ ਹੈ ਜੀ। ਇਸ ਟਾਈਮ ਸਾਡੀ ਰਿਕੁਆਇਰਮੈਂਟ ਜੀ ਬਹੁਤ ਜ਼ਰੂਰੀ ਆ। ਇੱਕ ਤਾਂ ਅਸੀਂ ਰਸੋਈ ਦੀ ਬਿਲਡਿੰਗ ਬਣਾ ਰਹੇ ਹਾਂ ਜੀ। ਰਸੋਈ ਦੀ ਬਿਲਡਿੰਗ ਵਾਸਤੇ ਰੇਤਾ ਤੇ ਬਜਰੀ ਚਾਹੀਦੀ ਹੈ, ਇੱਟਾਂ ਚਾਹੀਦੀਆਂ, ਸਰੀਆ ਚਾਹੀਦਾ ਜੀ। ਤੇ ਇੱਕ ਸਾਡੀ ਬੀਬੀਆਂ ਤੇ ਭੈਣਾਂ ਦੀ ਜਿਹੜੀ ਬਿਲਡਿੰਗ ਅਸੀਂ ਅਲੱਗ ਬਣਾਉਣੀ ਆ ਬਾਪੂ ਬਜ਼ੁਰਗਾਂ ਤੋਂ, ਕਿਉਂਕਿ ਹੁਣ ਇੱਕੋ ਬਿਲਡਿੰਗ 'ਚ ਹੀ ਰਹਿ ਰਹੇ, ਥੱਲੇ ਬੀਬੀਆਂ ਤੇ ਭੈਣਾਂ ਰਹਿ ਰਹੀਆਂ, ਉੱਪਰ ਬਾਪੂ ਬਜ਼ੁਰਗ ਤੇ ਵੀਰ ਰਹਿ ਰਹੇ ਆ। ਬਹੁਤ ਸਾਰੀਆਂ ਦਿੱਕਤਾਂ ਦਾ ਸਾਨੂੰ ਸਾਹਮਣਾ ਕਰਨਾ ਪੈਂਦਾ ਤੇ ਪਲੀਜ਼ ਉਹ ਬਿਲਡਿੰਗ ਬਣਾਉਣ 'ਚ ਸਾਡਾ ਸਾਥ ਦਿਓ। ਇੱਕ ਇਸ ਟਾਈਮ ਸਭ ਤੋਂ ਵੱਡੀ, ਪਿਛਲੀ ਵਾਰੀ ਵੀ ਆਪਾਂ ਸਾਂਝੀ ਕੀਤੀ ਸੀ ਤੁਹਾਡੇ ਨਾਲ ਬੇਨਤੀ, ਵੀ ਜਿਹੜਾ ਸਾਡੇ ਕੈਂਪ ਲੱਗਦੇ ਆ, ਦਵਾਈਆਂ ਦੇ ਲੰਗਰ ਲੱਗਦੇ ਆ। ਹੁਣ ਸੱਤ ਤਰੀਕ ਨੂੰ ਫੇਰ ਦਵਾਈਆਂ ਦੀ ਲੰਗਰ ਦੀ ਵਾਰੀ ਆ ਗਈ ਹੈ ਨਾ, ਸੱਤ ਤਰੀਕ ਦਾ ਕੈਂਪ ਆ। ਤੇ ਪਿਛਲੇ ਕੈਂਪ ਦੀਆਂ ਦਵਾਈਆਂ ਤਾਂ ਕਿਵੇਂ ਨਾ ਕਿਵੇਂ ਪੂਰੀਆਂ ਹੋ ਗਈਆਂ ਸੀ, ਚਲੋ ਥੋੜ੍ਹੇ ਬਹੁਤੇ ਬਿੱਲ ਦੇਣ ਵਾਲੇ ਸੀ, ਉਹ ਵੀ ਹੁਣ ਹੋ ਗਏ, ਕਲੀਅਰ ਹੋ ਗਿਆ। ਪਰ ਹੁਣ ਜਿਹੜੀ ਨਵੀਂ ਦਵਾਈ ਚੱਕਣੀ ਆ, ਫੇਰ ਉਹਦੀ ਦਿੱਕਤ ਆ ਰਹੀ ਹੈ। ਤੇ ਅਸੀਂ ਇਹਦੇ ਵਿੱਚ ਕੁਝ ਵੀਰਾਂ ਨਾਲ ਗੱਲ ਕੀਤੀ, ਸਾਨੂੰ ਕਈ ਵੀਰਾਂ ਨੇ ਰਾਏ ਵੀ ਦਿੱਤੀ ਵੀ ਜਿਹੜੀ ਸੀ ਐਸ ਆਰ ਹੁੰਦਾ, ਜਿਹੜਾ ਹੁੰਦਾ ਕਾਰਪੋਰੇਟ ਸੋਸ਼ਲ ਰਿਸਪੋਂਸੀਬਿਲਟੀ ਹੁੰਦੀ ਹੈ, ਜਿਹੜੇ ਵੱਡੀਆਂ ਇੰਡਸਟਰੀਆਂ ਵਾਲੇ ਆ, ਫੈਕਟਰੀਆਂ ਵਾਲੇ ਆ, ਟਾਟੇ ਬਿਰਲੇ ਹੋ ਗਏ ਜਿਵੇਂ, ਜਾਂ ਮੰਨ ਲਓ ਆਹ ਸਾਡੇ ਲੁਧਿਆਣੇ ਦੇ ਹੀਰੋ ਸਾਈਕਲ ਵਾਲੇ ਹੋ ਗਏ, ਹੋਰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਹੈ ਨਾ। ਤੇ ਉਹਨਾਂ ਨਾਲ ਕਹਿੰਦੇ ਵੀ ਆਪਾਂ ਜੇ ਸੰਪਰਕ ਕਰੀਏ ਵੀ ਉਹਨਾਂ ਕੋਲੇ ਸੀ ਐਸ ਆਰ ਹੁੰਦਾ ਇੱਕ, ਜਿਹੜੀ ਕਾਰਪੋਰੇਟ ਦੀ ਸੋਸ਼ਲ ਮੰਨ ਲਓ ਰਿਸਪੋਂਸੀਬਿਲਟੀ ਹੁੰਦੀ ਹੈ, ਵੀ ਉਹਦੇ ਰਾਹੀਂ ਉਹ ਦਵਾਈਆਂ ਸਾਨੂੰ ਲੈ ਕੇ ਦੇ ਸਕਦੇ ਆ। ਤੇ ਅਸੀਂ ਬੇਨਤੀ ਕਰਦੇ ਹਾਂ, ਸਾਡੇ ਬਾਹਲੇ ਲਿੰਕ ਤਾਂ ਹੈ ਨਹੀਂ ਕੋਈ ਇਸ ਤਰ੍ਹਾਂ ਦੇ ਬੰਦਿਆਂ ਦੇ ਨਾਲ, ਪਰ ਜੇ ਕੋਈ ਭੈਣ ਭਰਾ ਸਾਡੀ ਵੀਡੀਓ ਦੇਖਦਾ ਵੀ ਜੇ ਇਹ ਸੀ ਐਸ ਆਰ ਦੇ ਜ਼ਰੀਏ, ਸਾਨੂੰ ਇਹਦੇ ਬਾਰੇ ਨੌਲੇਜ ਵੀ ਨਹੀਂ ਬਾਹਲੀ, ਸਾਨੂੰ ਦੱਸਿਆ ਹੀ ਗਿਆ ਇੱਕ ਦੋ ਵੀਰਾਂ ਵੱਲੋਂ ਰਾਇ ਕੀਤੀ ਸਾਡੇ ਨਾਲ ਵੀ ਤੁਸੀਂ ਇਹ ਕੰਮ ਕਿਉਂ ਨਹੀਂ ਕਰਦੇ, ਵੀ ਜੇ ਸਾਨੂੰ ਤੁਸੀਂ ਦਵਾਈਆਂ ਦਵਾ ਦਿਆ ਕਰੋ, ਸਾਨੂੰ ਹੋਰ ਕੁਛ ਨਹੀਂ ਚਾਹੀਦਾ, ਇਕੱਲੀਆਂ ਦਵਾਈਆਂ ਮਿਲ ਜਿਆ ਕਰਨ। ਮਹੀਨੇ ਦੇ ਦੋ ਕੈਂਪ ਲੱਗਦੇ ਆ, ਚੌਦਾਂ ਚੌਦਾਂ ਦਿਨਾਂ ਬਾਅਦ, ਇੱਕ ਮੰਗਲਵਾਰ ਨੂੰ ਹੁੰਦਾ। ਇੱਕ ਕੈਂਪ ਦੇ ਵਿੱਚ ਕਰੀਬ ਮਤਲਬ ਛੱਤੀ ਸੌ ਸੈਂਤੀ ਸੌ ਇਹਦੇ ਆਸ-ਪਾਸ ਮਰੀਜ਼ ਹੁੰਦਾ ਵਾ, ਤੇ ਦੋ ਕੈਂਪਾਂ ਦੇ ਵਿੱਚ ਮੰਨ ਲਓ ਲਗਭਗ ਸੈਂਤੀ ਅਠੱਤੀ ਸੌ ਮਰੀਜ਼ ਹੁੰਦਾ। ਅੱਠ ਸੌ ਮਰੀਜ਼, ਸਵਾ ਅੱਠ ਸੌ ਮਰੀਜ਼ ਸਾਡੇ ਘਰ ਦਾ ਹੋ ਗਿਆ ਅੰਦਰਲਾ। ਮਤਲਬ ਇਹ ਕਰੀਬ ਸਾਢੇ ਕੁ ਅੱਠ ਹਜ਼ਾਰ ਮਰੀਜ਼ ਦੀ ਦਵਾਈ ਮਹੀਨੇ ਦੀ ਆਪਾਂ ਨੂੰ ਲੋੜ ਪੈਂਦੀ ਹੈ। ਇੱਕ ਮਰੀਜ਼ ਦੀ ਦਵਾਈ ਹੈ ਜਿਹੜੀ ਉਹ ਦੋ ਸੌ ਪਝੱਤਰ ਰੁਪਈਏ ਜਾਂ ਤਿੰਨ ਸੌ ਰੁਪਈਏ ਦੇ ਵਿੱਚ ਵਿੱਚ ਹੁੰਦੀ ਹੈ ਦਵਾਈ। ਤੇ ਜੇ ਇੰਨੀ ਕੁ ਦਵਾਈ ਸਾਨੂੰ ਪਹੁੰਚਦੀ ਹੋ ਜਾਇਆ ਕਰੇ, ਦਵਾਈ ਦੀ ਕੋਈ ਸਾਨੂੰ ਸਪੋਰਟ ਹੋ ਜਾਵੇ ਸੀ ਐਸ ਆਰ ਦੇ ਜ਼ਰੀਏ, ਤਾਂ ਇਹ ਕੈਂਪਾਂ ਦੀ ਸਮੱਸਿਆ ਖਤਮ ਹੋ ਜਾਵੇ, ਕਿਉਂਕਿ ਕੈਂਪ 'ਤੇ ਸਾਨੂੰ ਬਹੁਤ ਦਿੱਕਤ ਆਉਣ ਲੱਗ ਗਈ ਹੈ ਹੁਣ, ਕਿਉਂਕਿ ਪੇਸ਼ੈਂਟ ਬਹੁਤ ਵੱਧ ਗਿਆ, ਜ਼ਰੂਰਤ ਵੱਡੀ ਹੋ ਗਈ ਆ ਤੇ ਦਵਾਈਆਂ ਵਾ ਜਿਹੜੀਆਂ ਪੂਰੀਆਂ ਨਹੀਂ ਹੁੰਦੀਆਂ ਜੀ। ਤੇ ਸਾਨੂੰ ਕੈਂਪਾਂ ਦੀ ਜਿਹੜੀ ਆ, ਮਤਲਬ ਯਕੀਨ ਮੰਨਿਓ, ਮਰੀਜ਼ਾਂ ਦੀ ਗਿਣਤੀ ਘਟਾਉਣ ਬਾਰੇ ਸਾਨੂੰ ਸੋਚਣਾ ਪੈ ਰਿਹਾ ਸੀ ਵੀ ਆਪਾਂ ਮਰੀਜ਼ਾਂ ਦੀ ਗਿਣਤੀ ਘਟਾ ਦਈਏ, ਜਿਹੜੇ ਨਵੇਂ ਮਰੀਜ਼ ਆਉਂਦੇ ਆ ਉਹਨਾਂ ਨੂੰ ਐਡ ਕਰਨਾ ਬੰਦ ਕਰ ਦਈਏ। ਜਿਹੜੇ ਹਰ ਮਹੀਨੇ ਢਾਈ ਤੋਂ ਤਿੰਨ ਸੌ, ਚਾਰ ਸੌ ਮਰੀਜ਼ ਵੀ ਨਵਾਂ ਆਉਂਦਾ, ਕਈ ਵਾਰੀ ਸਾਡੇ ਕੋਲੇ ਹਰ ਮਹੀਨੇ ਢਾਈ ਤੋਂ ਤਿੰਨ ਸੌ ਤਾਂ ਆਉਂਦਾ ਹੀ ਆਉਂਦਾ, ਵੀ ਆਪਾਂ ਉਹ ਨਵੇਂ ਮਰੀਜ਼ਾਂ ਦੀ ਦਾ ਟੋਕਨ ਨਾ ਦਈਏ ਉਹਨਾਂ ਨੂੰ, ਉਹਨਾਂ ਦੀ ਰਜਿਸਟ੍ਰੇਸ਼ਨ ਨਾ ਕਰੀਏ। ਪਰ ਅਸੀਂ ਨਹੀਂ ਚਾਹੁੰਦੇ ਵੀ ਉਹਨਾਂ ਸੰਗਲਾਂ ਨਾਲ ਬੰਨੇ ਵੀਰਾਂ ਨੂੰ, ਭੈਣਾਂ ਨੂੰ, ਬਾਪੂ ਬਜ਼ੁਰਗਾਂ ਨੂੰ ਅਸੀਂ ਮਨਾ ਕਰੀਏ, ਜਿਹੜੇ ਘਰਾਂ 'ਚ ਜਾਂ ਪਿੰਡਾਂ 'ਚ ਸੜਕਾਂ ਦੀਆਂ ਧੂੜਾਂ ਫੱਕਦੇ ਤੁਰੇ ਫਿਰਦੇ ਆ ਵਿਚਾਰੇ, ਵੀ ਉਹਨਾਂ ਨੂੰ ਵੀ ਲੋੜ ਆ ਗੁਰੂ ਕੇ ਲੰਗਰਾਂ ਦੇ ਰੂਪ 'ਚ ਦਵਾਈਆਂ ਦੀ। ਪਰ ਇਹਦੇ ਵਿੱਚ ਸਾਡਾ ਸਾਥ ਦਿਓ ਜੀ ਜ਼ਰੂਰ, ਇਹਨਾਂ ਦਵਾਈਆਂ ਦੇ ਲੰਗਰਾਂ ਨੂੰ ਅਸੀਂ ਚੱਲਦੇ ਰੱਖੀਏ, ਸਾਨੂੰ ਤੁਹਾਡੇ ਸਾਥ ਦੀ ਲੋੜ ਆ। ਜਿਹੜੇ ਭੈਣ ਭਰਾ ਸਾਨੂੰ ਦਵਾਈਆਂ ਦੀ ਸੇਵਾ ਦੇ ਵਿੱਚ ਹਿੱਸਾ ਪਾਉਣਾ ਚਾਹੁੰਦੇ ਆ, ਉਹ ਸਾਨੂੰ ਆਪਣਾ ਆਧਾਰ ਕਾਰਡ ਅਤੇ ਪੈਨ ਕਾਰਡ ਭੇਜ ਦੇਣ, ਅਸੀਂ ਉਹਨਾਂ ਨੂੰ ਡਿਟੇਲ ਸੈਂਡ ਕਰ ਦਾਂਗੇ। ਤੁਸੀਂ ਮੰਨ ਲਓ ਪੰਜ ਮਰੀਜ਼ਾਂ ਦੀ ਜਾਂ ਦਸ ਮਰੀਜ਼ਾਂ ਦੀ ਜ਼ਿੰਮੇਵਾਰੀ ਵੀ ਚੱਕ ਲਓ, ਐਂ ਥੋੜ੍ਹੇ ਥੋੜ੍ਹੇ ਬੰਦੇ ਆਪਾਂ ਰਲ ਕੇ ਇੱਕ ਕੈਂਪ ਦੀ ਜ਼ਿੰਮੇਵਾਰੀ ਪੱਕੀ ਹੈ ਜਿਹੜੀ ਉਹ ਮੰਥਲੀ ਦਵਾਈਆਂ ਦੀ ਪੂਰੀ ਹੋਣ ਲੱਗ ਜਾਵੇ, ਸਾਡੀ ਬਹੁਤ ਵੱਡੀ ਜ਼ਰੂਰਤ ਪੂਰੀ ਹੋ ਜੂ। ਅਤੇ ਇੱਕ ਜਿਹੜੀਆਂ ਬੀਬੀਆਂ ਅਤੇ ਭੈਣਾਂ ਵਾਸਤੇ ਬਿਲਡਿੰਗ ਬਣਾਉਣੀ ਆ, ਇੱਕ ਹੁਣ ਰਸੋਈ ਦਾ ਸ਼ੈੱਡ ਬਦਲਿਆ। ਰਸੋਈ ਨੂੰ ਅਸੀਂ ਪਿਛਲੇ ਨੌ ਸਾਲਾਂ ਤੋਂ ਟੀਨ ਦੀਆਂ ਚਾਦਰਾਂ ਥੱਲੇ, ਸ਼ੈੱਡਾਂ ਥੱਲੇ ਚਲਾ ਰਹੇ ਸੀ, ਪਰ ਹੁਣ ਉਹ ਚਾਦਰਾਂ ਵੀ ਕਾਲੀਆਂ ਹੋ ਗਈਆਂ ਸੀ ਉੱਪਰੋਂ ਅਤੇ ਉੱਤੋਂ ਕਾਲੇ ਕਾਲੇ ਤੁਪਕੇ ਡਿੱਗਦੇ ਰਹਿੰਦੇ ਥੱਲੇ, ਸਬਜ਼ੀ 'ਚ ਪੈ ਗਏ, ਰੋਟੀ ਵਾਲੀ ਮਸ਼ੀਨ 'ਤੇ ਆਟੇ 'ਚ ਪੈ ਗਏ, ਬੜੇ ਮਤਲਬ ਦਿੱਕਤ ਆਉਂਦੀ ਸੀ। ਉਹ ਸ਼ੈੱਡ ਸਾਰਾ ਥੱਲਿਓਂ ਕਾਲਾ ਹੋ ਗਿਆ ਸੀ, ਗੰਦਾ ਹੋ ਗਿਆ ਸੀ ਅਤੇ ਉਹ ਨਮੀ ਬਣ ਕੇ ਥੱਲੇ ਤੁਪਕੇ ਡਿੱਗੀ ਜਾਂਦੇ ਰਹਿੰਦੇ ਸੀ। ਅਤੇ ਉਹ ਹੁਣ ਅਸੀਂ ਸ਼ੈੱਡ ਉਤਾਰ ਕੇ ਉੱਥੇ ਲੈਂਟਰ ਪਾ ਰਹੇ ਹਾਂ ਜੀ ਉਨੇ ਕੁ ਏਰੀਏ 'ਚ। ਉਹ ਕਰੀਬ ਤੇਰ੍ਹਾਂ ਚੌਦਾਂ ਕੁ ਹਜ਼ਾਰ ਦੇ ਆਸ-ਪਾਸ ਸਕੁਏਅਰ ਫੁੱਟ ਏਰੀਆ ਬਣਦਾ ਜੀ। ਉਹਦੇ ਵਾਸਤੇ ਸਰੀਏ ਦੀ, ਸੀਮੈਂਟ ਦੀ, ਇੱਟਾਂ ਦੀ ਅਤੇ ਰੇਤੇ ਦੀ, ਬਜਰੀ ਦੀ, ਘੱਗਰ ਸੈਂਡ ਦੀ ਲੋੜ ਆ ਜੀ। ਅਤੇ ਇੱਕ ਕੋਈ ਰਾਜ ਮਿਸਤਰੀ ਵੀਰ ਹੋਣ, ਜੇ ਕੋਈ ਦਿਹਾੜੀਦਾਰ ਵੀਰ ਹੋਣ, ਪਲੰਬਰ ਹੋਣ, ਜਾਂ ਕੋਈ ਵੀਰ ਆਪਣੇ ਆਪ ਕਾਰਪੈਂਟਰ ਹੋਣ, ਹੈ ਨਾ, ਬਿਲਡਿੰਗ ਵਾਲੇ ਹੋਣ ਵੀਰੇ, ਜਿਹੜੇ ਬਿਲਡਰ ਬਿਲਡਿੰਗ ਕਰਦੇ ਲੋਹੇ ਦੀ, ਇਹਨਾਂ ਦੀ ਵੀ ਸਾਨੂੰ ਸੇਵਾ ਦੀ ਲੋੜ ਆ ਵੀਰੇ। ਅਤੇ ਨੌਜਵਾਨ ਵੀਰ ਸਾਡੇ ਜਿਹੜੇ ਵਲੰਟੀਅਰ, ਜੇ ਪਿੰਡਾਂ 'ਚ ਕੋਈ ਵੀਰ ਵਿਹਲੇ ਆ ਵੀਰੇ, ਕੋਈ ਸੰਡੇ ਵਾਲੇ ਦਿਨ ਇੱਕ ਦੋ ਦਿਨ ਲਵਾ ਜਿਆ ਕਰੋ ਆ ਕੇ, ਜਾਂ ਕੈਂਪ 'ਤੇ ਆ ਕੇ ਸੇਵਾ ਕਰਾ ਜਿਆ ਕਰੋ, ਹੈ ਨਾ। ਜਿਵੇਂ ਹੁਣ ਰਲ ਮਿਲ ਕੇ ਹੀ ਹੁੰਦਾ, ਜਿਵੇਂ ਕੈਂਪ 'ਤੇ ਅੱਗੇ ਅਸੀਂ ਦੁੱਧ ਮੁੱਲ ਲੈਂਦੇ ਸੀ ਸੱਠ ਪੈਂਹਠ ਹਜ਼ਾਰ ਦਾ ਹਰ ਕੈਂਪ 'ਤੇ। ਹੁਣ ਜਦੋਂ ਦੀ ਸੰਗਤਾਂ ਨੂੰ ਬੇਨਤੀ ਕੀਤੀ ਆ, ਕਰੀਬ ਸੱਠ ਤੋਂ ਸੱਤਰ ਪਰਸੈਂਟ ਦੁੱਧ ਸੰਗਤਾਂ ਵੱਲੋਂ ਆ ਜਾਂਦਾ, ਪੱਚੀ ਤੀਹ ਪਰਸੈਂਟ ਹੀ ਸਾਨੂੰ ਮੁੱਲ ਲੈਣਾ ਪੈਂਦਾ। ਇਸੇ ਤਰ੍ਹਾਂ ਹੀ ਹੌਲੀ ਹੌਲੀ ਹੁਣ ਜਿਵੇਂ ਹੋਸਪਿਟਲ ਬਣਾਇਆ ਹੋਇਆ ਅੰਦਰ ਛੋਟਾ ਜਿਹਾ, ਡਾਕਟਰ ਵੀ ਆ, ਨਰਸਿੰਗ ਸਟਾਫ ਵੀ ਆ, ਸਫਾਈ ਕਰਮਚਾਰੀ ਆ, ਸਿਕਿਉਰਿਟੀ ਵਾਲੇ ਵੀਰ ਵੀ ਆ ਨਾ, ਜੀ ਡੀ ਏ ਸਟਾਫ ਆ। ਤਾਂ ਇਹ ਵੀ ਸਾਰਾ ਕਾਰਜ ਵਾਹਿਗੁਰੂ ਦੀ ਕਿਰਪਾ ਨਾਲ ਪਰਿਵਾਰ ਬਹੁਤ ਵੱਡਾ ਹੋਈ ਜਾਂਦਾ ਸੁੱਖ ਨਾਲ। ਕਰੀਬ ਬਵੰਜਾ ਤਰਵੰਜਾ ਤਾਂ ਬੱਚੇ ਆ ਜਿਹੜੇ ਸਕੂਲਾਂ 'ਚ ਪੜ੍ਹਦੇ ਆ ਅਲੱਗ-ਅਲੱਗ ਸਕੂਲ ਕਲਾਸਾਂ ਦੇ ਵਿੱਚ। ਅਤੇ ਫਿਰ ਸਪੈਸ਼ਲ ਬੱਚੇ ਆ ਜਿਹੜੇ ਅੰਦਰ ਹੀ ਸਕੂਲ ਬਣਾਇਆ ਹੋਇਆ ਸਾਡਾ ਇੱਕ, ਉੱਥੇ ਵੀ ਸਾਡੇ ਪੰਜ ਟੀਚਰਾਂ ਵਾ, ਜਿਵੇਂ ਸਪੀਚ ਥੈਰੇਪੀ ਵਾਲੇ ਜਿਹੜਾ ਬੋਲਣਾ ਸਿਖਾਉਂਦੇ ਆ ਬੱਚਿਆਂ ਨੂੰ, ਬਿਹੇਵੀਅਰ ਥੈਰੇਪੀ ਵਾਲੇ ਜਿਹੜੇ ਬੱਚਿਆਂ ਨੂੰ ਬੈਠਣਾ ਉੱਠਣਾ ਬਿਹੇਵ ਕਰਨਾ ਸਿਖਾਉਂਦੇ ਆ, ਫਿਰ ਫਿਜੀਓਥੈਰੇਪੀ ਵਾਲੇ ਜਿਹੜੇ ਫਿਜੀਓਥੈਰੇਪੀ ਕਰਨਾ, ਤਿੰਨ ਫਿਜੀਓਥੈਰੇਪਿਸਟ ਨੇ ਸਾਡੇ ਕੋਲੇ। ਮਤਲਬ ਇਸ ਤਰ੍ਹਾਂ ਸਪੈਸ਼ਲ ਬੱਚਿਆਂ ਦਾ ਸਕੂਲ ਵੀ ਆ। ਫਿਰ ਜਿਹੜੇ ਸਪੈਸ਼ਲ ਬੱਚੇ ਹਰ ਕੈਂਪ 'ਚ ਆਉਂਦੇ ਨੇ, ਜਿਹੜੇ ਚੱਲ ਨਹੀਂ ਸਕਦੇ, ਬੋਲ ਨਹੀਂ ਸਕਦੇ ਜਾਂ ਸੁਣ ਨਹੀਂ ਸਕਦੇ, ਤਾਂ ਉਹਨਾਂ ਨੂੰ ਅਸੀਂ ਇੱਥੇ ਥੈਰੇਪੀਆਂ ਦਿੰਦੇ ਹਾਂ ਇੱਕ ਇੱਕ ਮਹੀਨੇ ਦੀਆਂ।
ਤਾਂ ਇਹ ਮੰਨ ਲਓ ਕਾਰਜ ਵਾਹਿਗੁਰੂ ਦੀ ਕਿਰਪਾ ਨਾਲ ਪਰਿਵਾਰ ਦੇ ਵੱਡੇ ਹੋਈ ਜਾਂਦੇ ਨੇ, ਪਰ ਉਹਦੇ ਵਿੱਚ ਤੁਹਾਡੇ ਵੱਡੇ ਸਾਥ ਦੀ ਵੀ ਲੋੜ ਆ। ਤਾਂ ਇਸ ਵੀਡੀਓ ਨੂੰ ਸ਼ੇਅਰ ਕਰਿਓ। ਸਾਡਾ ਨੰਬਰ ਨੌਂ ਸੱਤ ਅੱਠ ਜ਼ੀਰੋ ਤਿੰਨ ਜ਼ੀਰੋ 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 ਇਕਹੱਤਰ ਹੈ ਜੀ, ਬਿਆਸੀ ਅੱਠ ਸੌ ਅਠਤਾਲੀ ਤੇ ਜ਼ੀਰੋ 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 ਇਕਹੱਤਰ। ਇਹਨਾਂ ਨੰਬਰਾਂ ਤੇ ਸੰਪਰਕ ਕਰ ਲਿਓ ਜਰੂਰ। ਜਿਹੜੇ ਭੈਣ ਭਰਾ ਸਪੋਰਟ ਸ਼ੇਅਰ ਕਰਕੇ ਕਰ ਸਕਦੇ ਆ, ਉਹ ਵੀ ਵੱਡੀ ਸਪੋਰਟ ਹੋਊਗੀ। ਸ਼ੇਅਰ ਵੀ ਜਰੂਰ ਕਰਿਓ ਤਾਂ ਜੋ ਕਿਸੇ ਹੋਰ ਭੈਣ ਭਰਾ ਤੱਕ ਸਾਡੀ ਇਹ ਵੀਡੀਓ ਪਹੁੰਚ ਜਾਵੇ। ਤੇ ਸਾਨੂੰ ਇਸ ਟਾਈਮ ਤੁਹਾਡੇ ਸਾਥ ਦੀ ਜ਼ਰੂਰਤ ਹੈ ਜੀ। ਤੇ ਇਹ ਜਿਹੜੇ ਦਵਾਈਆਂ ਦੇ ਲੰਗਰ ਚੱਲਦੇ ਆ, ਇਹ ਸਦਾ ਬਹਾਰ ਚੱਲੀ ਜਾਣ। ਤੇ ਜਿਹੜੀਆਂ ਪਰਿਵਾਰ ਦੀਆਂ ਜ਼ਰੂਰਤਾਂ, ਹੁਣ ਸਰਦੀਆਂ ਆ ਰਹੀਆਂ, ਜਿਵੇਂ ਹਰੇਕ ਮੈਂਬਰ ਨੂੰ ਜੈਕਟਾਂ ਪੰਜ ਪੰਜ, ਲੋਅਰ ਪਜਾਮਿਆਂ ਦੀ, ਮੋਟਿਆਂ ਦੀ ਜੈਕਟਾਂ, ਫਿਰ ਥੱਲੇ ਦੀ ਪਾਉਣ ਵਾਲੀਆਂ ਸਵੈਟ ਸ਼ਰਟਾਂ, ਬੋਡੀ ਵਾਰਮਰ, ਹੋਰ ਕੱਪੜੇ ਸਰਦੀਆਂ ਵਾਲੇ ਹੈ ਨਾ, ਤੇ ਉਹ ਸਾਰੇ ਹੁਣ ਲਾਉਣੇ ਆ। ਕੱਪੜੇ ਵੀ ਹੈਗੇ ਆ ਸਾਡੇ ਕੋਲੇ, ਉਹਦੇ 'ਚ ਹੱਥੀਂ ਸੇਵਾ ਕਰਾਉਣ ਵਾਲੇ ਵੀਰਾਂ ਦੀ ਵੀ ਲੋੜ ਆ। ਜਿਹੜੇ ਭੈਣ ਭਰਾ ਵੀਰ ਸਾਡੇ ਹੱਥੀਂ ਆ ਕੇ ਸੇਵਾ ਕਰਾ ਸਕਦੇ ਨੇ, ਭੈਣਾਂ ਵਾ ਉਹ ਬੀਬੀਆਂ ਵਾਲੇ ਪਾਸੇ ਆ ਕੇ ਕਰਾ ਸਕਦੀਆਂ ਹਨ, ਤਾਂ ਜ਼ਰੂਰ ਕਰਵਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।